ਸਤਨਾਮ ਸਤਨਾਮ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤਖ ਗੁਰੂ ਨਿਸਤਾਰੈ। ਪੰਜਵੇਂ ਪਾਤਸ਼ਾਹ ਬਿਲਾਵਲ ਮਹੱਲਾ ਪੰਜਵਾਂ, ਇਸ ਦੀ ਕਥਾ ਵਿਚਾਰ ਅੱਜ ਹੋਣੀ ਹੈ। ਸੋ ਆਪ ਆਰੰਭ ਵਿੱਚ ਹੀ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰੋ, ਬੇਨਤੀ ਪ੍ਰਵਾਨ ਕਰਨੀ ਜੀ। ਸਾਹਿਬ ਫਰਮਾਉਂਦੇ ਨੇ, ਬਿਲਾਵਲ ਮਹੱਲਾ ਪੰਜਵਾਂ, ਪਾ ਤਾਪ ਪਾਪ ਤੇ ਰਾਖੇ ਆਪ, ਸੀਤਲ ਭਏ ਗੁਰ ਚਰਨੀ ਲਾਗੈ। RAM ਨਾਮ ਹਿਰਦੇ ਮੈਂ ਜਾਪ। ਕਰ ਕਿਰਪਾ ਹਸਤ ਪ੍ਰਭ ਦੀਨੋ, ਜਗਤ ਉਧਾਰ ਨਵ ਖੰਡ ਪਰਤਾਪ। ਦੁਖ ਬਿਨਸੇ ਸੁਖ ਆਨੰਦ ਪਰਵਿਸਾ, ਤ੍ਰਿਸ਼ਨ ਬੁਝੀ ਮਨ ਤਨ ਸਚ ਤਰਾਪ। ਅਨਾਥ ਕੋ ਨਾਥ ਸ਼ਰਨ ਸਮਰੱਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ। ਭਗਤ ਵਛਲ ਭੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ। ਸੋ ਇਸ ਸ਼ਬਦ ਨੂੰ ਪੰਜ ਵਾਰ ਡੇਲੀ ਇਸ਼ਨਾਨ ਕਰਕੇ, ਹਿਰਦਾ ਸ਼ੁੱਧ ਕਰਕੇ, ਵਾਹਿਗੁਰੂ ਦਾ ਜਾਪ ਕਰਕੇ ਆਪ ਜੀ ਨੇ ਆਸਣ ਲਾ ਕੇ ਬੈਠਣਾ ਹੈ, ਚੜ੍ਹਦੇ ਸੂਰਜ ਵੱਲ ਨੂੰ ਮੂੰਹ ਕਰਨਾ ਹੈ। ਇਸ ਨੂੰ ਇਸ ਸ਼ਬਦ ਨੂੰ ਸੁਣਨ ਦੇ ਨਾਲ ਜਿਤਨਾ ਵੀ ਤਾਪ, ਕਹਿੰਦੇ ਤੀਨੇ ਤਾਪ, ਜਿੱਦਾਂ ਦਾ ਵੀ ਬੁਖਾਰ ਚੜ੍ਹਿਆ ਹੈ, ਕੋਈ ਵੀ ਕਿਸੇ ਕਿਸਮ ਦੀ ਦੁੱਖ ਤਕਲੀਫ ਸਿਰ ਦੇ ਵਿੱਚ ਹੈ, ਕਹਿੰਦੇ ਮਹਾਰਾਜ ਕਹਿੰਦੇ ਇੱਥੋਂ ਆਪ ਵਾਹਿਗੁਰੂ ਜੀ ਵਾਹਿਗੁਰੂ ਨੇ ਆਪ ਰੱਖਿਆ ਕਰਨੀ ਹੈ ਇਸ ਪਾਠ ਨੂੰ ਸੁਣਨ ਦੇ ਨਾਲ। ਇਹ ਆਪਦੀ ਸਰੀਰਕ ਸ਼ੁੱਧੀ ਵਾਸਤੇ, ਸਰੀਰ ਦੀ ਦੁੱਖ ਦਲਿੱਦਰ ਕਰਨ ਵਾਸਤੇ ਸਤਿਗੁਰੂ ਜੀ ਨੇ ਫਰਮਾਨ ਕੀਤਾ ਹੈ ਬਾਣੀ ਅੰਦਰ। ਕਹਿੰਦੇ ਸ਼ੀਤਲ ਭਏ ਗੁਰ ਚਰਣੀ ਲਾਗੈ, ਸ਼ੀਤਲ ਹਿਰਦਾ ਸ਼ੁੱਧ ਹੋ ਜਾਏਗਾ ਗੁਰਾਂ ਦੀ ਚਰਨੀ ਲੱਗਿਆ, ਗੁਰਾਂ ਦੇ ਚਰਨਾਂ ਨਾਲ ਲੱਗ ਕੇ, ਇਸ ਬਾਣੀ ਭਾਵ ਇਸ ਸ਼ਬਦ ਦੇ ਨਾਲ ਜੁੜ ਕੇ, ਬਾਣੀ ਨਾਲ ਜੁੜ ਕੇ, ਮਨ ਬਿਰਤੀ ਇਕਾਗਰ ਕਰਕੇ। ਕਹਿੰਦੇ RAM ਨਾਮ ਹਿਰਦੇ ਮੈਂ ਜਾਪ, ਵਾਹਿਗੁਰੂ ਦਾ ਨਾਮ ਹਿਰਦੇ ਵਿੱਚ ਜਪਣਾ ਹੈ। ਇਸ ਸ਼ਬਦ ਨੂੰ ਚਾਲੀ ਦਿਨ ਅੰਮ੍ਰਿਤ ਵੇਲੇ ਉੱਠ ਕੇ ਪੰਜ ਵਾਰ ਰੋਜ਼ ਤੇ ਚਾਲੀ ਦਿਨ ਰੋਜ਼ ਇਸ ਸ਼ਬਦ ਦੀ ਆਰਾਧਨਾ ਕਰਨੀ ਹੈ। ਸੋ ਮਹਾਰਾਜ ਕਿਰਪਾ ਕਰਨਗੇ, ਜਿੰਨੇ ਵੀ ਆਪ ਜੀ ਦੇ ਦੁੱਖ ਆਪ ਜੀ ਨੂੰ ਨਹੀਂ ਹਟਦੇ, ਡਾਕਟਰਾਂ ਕੋਲ ਜਾ ਜਾ ਥੱਕ ਗਏ ਹਾਂ ਅਸੀਂ, ਸੋ ਮਹਾਰਾਜ ਕਿਰਪਾ ਕਰਨਗੇ, ਸਾਰੇ ਦੁੱਖ ਦਰਿੱਦਰ ਦੂਰ ਹੋ ਜਾਣਗੇ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵਖੰਡ ਪਰਤਾਪ। ਗੁਰੂ ਨੇ ਕਿਰਪਾ ਕਰ ਕਰਨੀ ਹੈ। ਹਸਤ ਪ੍ਰਭ ਦੀਨੇ, ਜਗਤ ਉਧਾਰ ਨਵਖੰਡ ਪ੍ਰਤਾਪ। ਇਸ ਇਹ ਬਾਣੀ ਜਿਹੜੀ ਨਾ ਮਹਾਰਾਜ ਨੇ ਉਚਾਰਨ ਕੀਤੀ ਹੈ, ਜੋ ਕੁਛ ਅਸੀਂ ਬਾਹਰ ਲੱਭਦੇ ਫਿਰਦੇ ਹਾਂ ਨਾ ਡਾਕਟਰਾਂ ਪਾਸੋਂ, ਇੱਧਰੋਂ ਉੱਧਰੋਂ, ਆਪ ਜੀ ਨੇ ਕਈ ਵਾਰੀ ਸੁਣਿਆ, ਮੰਨ ਲਓ ਇੱਥੇ ਜਿਹੜਾ ਨਾ ਗੁਰੂ ਪਿਆਰੀ ਸਾਧ ਸੰਗਤ ਦੇ ਹਿਰਦੇ ਨੂੰ ਸ਼ੁੱਧ ਕਰਨਾ ਬਸ, ਇਹ ਬੜਾ ਔਖਾ ਹੈ। ਡਾਕਟਰਾਂ ਕੋਲ ਅਸੀਂ ਕਰੋੜਾਂ ਰੁਪਈਆ, ਲੱਖਾਂ ਰੁਪਈਆ ਲਾ ਕੇ ਇਲਾਜ ਕਰਾਉਂਦੇ ਹਾਂ, ਲੇਕਿਨ ਇੱਥੇ ਮਹਾਰਾਜ ਕਹਿੰਦੇ ਵੀ ਮੈਨੂੰ ਤੇਰਾ ਪਿਆਰ ਚਾਹੀਦਾ, ਤੇਰੀ ਸ਼ਰਧਾ ਚਾਹੀਦੀ, ਤੇਰਾ ਪ੍ਰੇਮ ਚਾਹੀਦਾ। ਪ੍ਰੇਮ ਵਿੱਚ ਆ ਕੇ ਆਪ ਪ੍ਰਭੂ ਨੂੰ ਜਾਪ ਕਰ, ਇਹਦੇ ਨਾਲ ਜਗਤ ਜਗਤ ਦਾ ਆਧਾਰ ਹੋ ਜਾਂਦਾ। ਜਗਤ ਉਧਾਰ ਨਵ ਖੰਡ ਪ੍ਰਤਾਪ, ਦੁੱਖ ਬਿਨਸੇ ਸੁਖ ਆਨੰਦ ਪਰਵੇਸਾ।
ਦੁੱਖ ਦੂਰ ਹੋ ਜਾਣਗੇ ਸਾਰੇ ਦੁੱਖ। ਕਿੱਦਾਂ ਦੀ ਵੀ ਤਕਲੀਫ ਹੈ, ਦੁੱਖ ਸਾਡੇ ਹਟਦੇ ਨਹੀਂ, ਡਾਕਟਰਾਂ ਕੋਲ ਜਾ ਜਾ ਕੇ ਅਸੀਂ ਥੱਕ ਗਏ, ਕਿੰਨਾ ਕਿੰਨਾ ਪੈਸਾ ਬਰਬਾਦ ਕਰ ਦਿੱਤਾ, ਪਰ ਠੀਕ ਨਹੀਂ ਹੋ ਸਕੇ। ਮਹਾਰਾਜ ਕਹਿੰਦੇ ਦੁੱਖ ਬਿਨਸੇ, ਦੁੱਖ ਵਿਸਰ ਦੂਰ ਹੋ ਜਾਣਗੇ ਆਪ ਜੀ ਦੇ, ਸੁੱਖ ਆਨੰਦ ਆਪ ਜੀ ਦੇ ਪ੍ਰਵੇਸ਼ ਹੋ ਜਾਏਗਾ, ਹਿਰਦੇ 'ਚ ਪ੍ਰਵੇਸ਼ ਹੋ ਜਾਏਗਾ। ਜਿੱਥੇ ਮਹਾਰਾਜ ਆ ਜਾਂਦੇ ਨਾ, ਉਹ ਹਿਰਦਾ ਸ਼ੁੱਧ ਹੋ ਜਾਂਦਾ ਹੈ, ਉੱਥੇ ਕੋਈ ਬਿਮਾਰੀ ਨਹੀਂ ਰਹਿੰਦੀ, ਕੋਈ ਦੁੱਖ ਦਲਿੱਦਰ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਫਿਰ ਤ੍ਰਿਸ਼ਨ ਬੁਝੀ ਮਨ ਤਨ ਸਚ ਤ੍ਰਪ। ਤ੍ਰਿਸ਼ਨਾ ਬੁਝ ਜਾਂਦੀ ਹੈ। ਜਿਹੜੇ ਸਾਰਾ ਦਿਨ ਇੱਕ ਜਿਹੜਾ ਸਭ ਤੋਂ ਵੱਡੀ ਸਾਡੀ ਬਿਮਾਰੀ ਹੈ ਨਾ, ਇਹ ਟੈਨਸ਼ਨ ਹੈ। ਸਾਰਾ ਦਿਨ ਟੈਨਸ਼ਨ ਵਿੱਚ ਹੀ ਗੁਜ਼ਰਦਾ ਹੈ। ਟੈਨਸ਼ਨ ਵਿੱਚ ਪਏ ਹਾਂ, ਆਹ ਕਿੱਦਾਂ ਹੋਵੇਗਾ, ਉਹ ਅੱਧੀ ਬਿਮਾਰੀਆਂ ਤੇ ਸਾਨੂੰ ਟੈਨਸ਼ਨ ਨੇ ਲਾਈਆਂ ਹੋਈਆਂ। ਮਹਾਰਾਜ ਕਹਿੰਦੇ ਜਦੋਂ ਇਸ ਬਾਣੀ ਨਾਲ ਜੁੜੇਗਾ ਨਾ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ, ਤ੍ਰਿਸ਼ਨਾ ਬੁਝ ਜਾਏਗੀ। ਅਨਾਥ ਕੋ ਨਾਥ ਸ਼ਰਨ ਸਮਰੱਥਾ, ਤ੍ਰਿਸ਼ਨਾ ਬੁਝੇਗੀ ਤੇਰੀ। ਸਭ ਤੋਂ ਵੱਡੀ ਤਾਂ ਤ੍ਰਿਸ਼ਨਾ ਨਹੀਂ ਬੁਝਦੀ ਨਾ। ਫਿਰ ਆਪ ਜੀ ਕੋ ਜੋ ਵੀ ਹੈਗਾ ਉਹਦੇ ਵਿੱਚ ਸੰਤੁਸ਼ਟੀ ਹੋਏਗੀ। ਇਹ ਨਹੀਂ ਹੈ ਕਿ ਧਨ ਦੌਲਤ ਆਣੋਂ ਹਟ ਜਾਂਦਾ, ਧਨ ਦੌਲਤ ਦਾ ਅੰਬਾਰ ਲੱਗ ਜਾਣੇ ਹਨ। ਦੇਂਦਾ ਦੇ ਲੈਂਦੇ ਥਕਵਾ, ਇੰਨਾ ਮਹਾਰਾਜ ਨੇ ਦੇਣਾ ਤੇ ਆਪ ਨੇ ਲੈਂਦਿਆਂ ਥੱਕ ਜਾਣਾ ਹੈ। ਤੇ ਆਪ ਜੀ ਨੇ ਬਿਮਾਰੀਆਂ ਸਭ ਦੂਰ ਹੋ ਜਾਣੀਆਂ, ਤ੍ਰਿਸ਼ਨਾ ਖਤਮ ਹੋ ਜਾਣੀ ਹੈ, ਆਪ ਜੀ ਦਾ ਮਨ ਸ਼ਾਂਤ ਹੋ ਜਾਣਾ, ਦੁੱਖ ਸਾਰੇ ਦੂਰ ਹੋ ਜਾਣੇ ਹੈ। ਆਪ ਜੀ ਨੇ ਪ੍ਰਭੂ ਦਾ ਨਾਮ ਜਪਣਾ ਹੈ, ਸ਼ੁੱਧ ਹਿਰਦਾ ਕਰਕੇ, ਇਕਾਗਰਤਾ ਕਾਇਮ ਕਰਕੇ ਸੁਣਨਾ ਹੈ। ਤ੍ਰਿਸ਼ਨ ਬੁਝੀ ਮਨ ਤਨ ਸਚ ਤ੍ਰਪ, ਅਨਾਥ ਕੋ ਨਾਥ ਸ਼ਰਨ ਸਮਰੱਥਾ। ਅਨਾਥ ਕੋ ਨਾਥ, ਜਿਹੜੇ ਅਨਾਥ ਹੁੰਦੇ ਹਨ ਉਹਨਾਂ ਦਾ ਪਰਮੇਸ਼ਰ ਹੁੰਦਾ ਵਾਹਿਗੁਰੂ। ਮਹਾਰਾਜ ਬੇਨਤੀ ਕਰਿਆ ਕਰੋ, ਮਹਾਰਾਜ ਮੇਰਾ ਹੋਰ ਕੋਈ ਨਹੀਂ, ਚਾਹੇ ਵੱਡੇ ਵੱਡੇ ਸਾਕ ਹਨ ਸਾਡੇ, ਬੜੀ ਧੀਆਂ ਪੁੱਤਰਾਂ ਦੀ ਕੋਈ ਕਮੀ ਨਹੀਂ ਹੈ, ਲੇਕਿਨ ਇਹ ਸਾਡੇ ਸਾਥੀ ਨਹੀਂ ਹਨ। ਪਿਆਰੀ ਸਾਧ ਸੰਗਤ ਜੀ, ਇਹ ਤੇ ਸਿਰਫ ਪਿਛਲੇ ਜਨਮ ਦੇ ਲੈਣ ਦੇਣ ਦੇ ਸੰਬੰਧ ਲੈਣ ਕਰਨ ਵਾਸਤੇ ਆਏ ਹਾਂ। ਕੋਈ ਪੁੱਤਰ ਬਣ ਕੇ ਲੈ ਰਿਹਾ, ਕੋਈ ਧੀ ਬਣ ਕੇ ਲੈ ਰਿਹਾ, ਕੋਈ ਆਪਣਾ ਪਤੀ ਬਣ ਕੇ ਲੈ ਰਿਹਾ, ਕੋਈ ਪਤਨੀ ਬਣ ਕੇ ਲੈ ਰਹੀ ਹੈ, ਕੋਈ ਦੋਸਤ ਮਿੱਤਰ। ਇਹ ਸਾਰੇ ਖਿਲਾਰਾ ਜਿਹੜਾ ਖਿਲਾਰਿਆ ਨਾ ਇਨਸਾਨ ਨੇ, ਇਹ ਚੁਗਦਾ ਫਿਰਦਾ ਹੈ, ਇਕੱਠਾ ਕਰਦਾ ਫਿਰਦਾ ਹੈ। ਮਹਾਰਾਜ ਕਹਿੰਦੇ ਨੇ ਇਹਨੂੰ ਇਸ ਵੇਲੇ ਪਤਾ ਲੱਗ ਜਾਣਾ ਤੇ ਇਹਦੀ ਤ੍ਰਿਸ਼ਨਾ ਬੁਝ ਜਾਂਦੀ। ਮਹਾਰਾਜ ਨੇ ਬਹੁਤ ਦਿੱਤਾ ਹੈ, ਬਹੁਤ ਦੇਣਾ ਹੈ। ਤੇ ਇਸ ਅਨਾਥ ਕੋ ਨਾਥ ਸ਼ਰਨ ਸਮਰੱਥਾ, ਅਨਾਥਾਂ ਦਾ ਨਾਥ ਹੈ, ਚਿੰਤਾ ਨਹੀਂ ਕਰਨੀ। ਸਾਡਾ ਉਹ ਹੈ ਪ੍ਰਭੂ ਜਿਸ ਸਾਨੂੰ ਤੱਤੀ ਵਾ ਨਹੀਂ ਲੱਗਣ ਲੱਗਣ ਦਿੰਦਾ, ਇਹ ਉਹਦੀ ਸ਼ਰਨ ਵਿੱਚ ਆ ਜਾਈਏ। ਸਗਲ ਸ੍ਰਿਸ਼ਟ ਕੋ ਮਾਈ ਬਾਪ, ਸਾਰੀ ਸ੍ਰਿਸ਼ਟੀ ਦਾ ਮਾਈ ਬਾਪ ਇੱਕੋ ਹੀ ਹੈ, ਜਿਹਨੇ ਸਾਡੇ ਸਾਰੇ ਦੁੱਖ ਦਲਿੱਦਰ ਦੂਰ ਕਰਨੇ ਹਨ, ਜਿਹਨੇ ਸਾਨੂੰ ਪੈਦਾ ਕੀਤਾ ਹੈ, ਸ੍ਰਿਸ਼ਟੀ ਵਿੱਚ ਲਿਆਂਦਾ ਹੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਇਸ ਬਾਣੀ ਨੂੰ ਸਰਵਣ ਕਰਨਾ ਹੈ, ਸੁਣਨਾ ਹੈ। ਤੇ ਭਗਤ ਵਛਲ ਭੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ। ਭਗਤ ਵਛਲ ਭੈ ਭੰਜਨ ਸੁਆਮੀ, ਇਹਦੇ ਤਾਂ ਭਗਤ ਦੇ ਜਿਹੜੇ ਹਨ, ਭਗਤ ਨੂੰ ਸੁਣਦੇ ਹੀ ਉਹਦੇ ਸਾਰੇ ਦੁੱਖ ਦਰਦ ਦੂਰ ਕਰ ਦਿੰਦਾ ਹੈ। ਗੁਣ ਗਾਵਤ ਨਾਨਕ ਆਲਾਪ, ਗੁਣ ਗਾਵੋ ਗੁਣ ਗਾਵੋ, ਮਹਾਰਾਜ ਨੂੰ ਸੋਹਣੀ ਆਵਾਜ਼ ਵਿੱਚ ਯਾਦ ਕਰਿਆ ਕਰੋ। ਸਤਨਾਮ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਸੁਰੀਲੀ ਆਵਾਜ਼ ਵਿੱਚ ਇਹਨੂੰ ਆਵਾਜ਼ ਮਾਰੋ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸ਼ਬਦ ਦੀ ਵਿਚਾਰ ਇੱਥੇ ਤੱਕ ਹੈ। ਇਸ ਨੂੰ ਜ਼ਰੂਰ ਸੁਣਨਾ ਪੰਜ ਵਾਰੀ ਡੇਲੀ ਸੁਣਨਾ ਹੈ, ਚਾਲੀ ਦਿਨ ਸੁਣਨਾ ਹੈ। ਆਪ ਜੀ ਦਾ ਪਾਰ ਉਤਾਰਾ ਹੋ ਜਾਏਗਾ। ਜੋ ਵੀ ਦੁੱਖ ਦਰਿੱਦਰ ਸੰਤਾਪ, ਘਰ ਵਿੱਚ ਕਲਾ ਕਲੇਸ਼ ਸਭ ਕੁਝ ਦੂਰ ਹੋ ਜਾਣਗੇ। ਸੋ ਆਪ ਜੀ ਨੇ ਪ੍ਰੇਮ ਸ਼ਰਧਾ ਨਾਲ ਇਸ ਬਾਣੀ ਨੂੰ ਪੜ੍ਹਨਾ ਹੈ। ਸੋ ਆਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।